ਤਿੰਨ ਹੈਗਾ ਜੀ।
ਹਾਂਜੀ।
ਮੇਰੀ ਸਰ ਥਰਿਆਲ ਚੌਂਕ ਕੱਪੜੇ ਦੀ ਦੁਕਾਨ ਹੈਗੀ ਆ ਸਰ। ਸਰ, ਹਫਤੇ ਦੇ ਵਿੱਚ ਤੀਜੀ ਵਾਰੀ ਮੇਰੀ ਦੁਕਾਨ ਦੇ ਅੰਦਰ ਪਾਣੀ ਆ ਗਿਆ। ਪਿਛਲੇ ਸਾਲ ਸਰ ਮੇਰਾ 2-2.5 ਲੱਖ ਰੁਪਏ ਤੋਂ ਉੱਪਰ ਦਾ ਨੁਕਸਾਨ ਹੋਇਆ ਸੀ। ਕਿਸੇ ਨੇ ਕੋਈ ਮਹਿਕਮੇ ਨੇ, ਕਿਸੇ ਨੇ ਕੋਈ ਜ਼ਿੰਮੇਵਾਰ ਨਹੀਂ ਹੋਇਆ ਸਰ। ਸਰ, ਇਹ ਸੂਏ ਦੀ ਤੁਸੀਂ ਹਾਲਾਤ ਦੇਖ ਲਓ। ਇੱਥੋਂ ਸੂਆ ਟੁੱਟਿਆ ਸਰ, ਇਹਦਾ ਪਾਣੀ ਪੂਰਾ ਇੱਥੋਂ ਪੈਲੀ ਚੋਂ ਸਿੱਧਾ ਮੇਰੀ ਦੁਕਾਨ ਦੇ ਅੱਗੇ ਜਾਂਦਾ ਸਰ। ਇਹਦਾ ਸਰ ਕੋਈ ਜ਼ਿੰਮੇਵਾਰ ਨਹੀਂ ਹੈ, ਕੋਈ ਸਰਕਾਰ ਜਾਂ ਕੋਈ ਇਹਦਾ ਠੇਕੇਦਾਰ ਜਾਂ ਕੋਈ ਇਹਦਾ ਮਹਿਕਮਾ ਕੋਈ ਜ਼ਿੰਮੇਵਾਰ ਨਹੀਂ। ਇੱਥੋਂ ਸਰ ਉਹਨਾਂ ਨੇ ਸੂਆ ਛੱਡ ਕੇ ਉੱਥੋਂ ਅੱਗੋਂ ਦੇਖੋ ਸਰ, ਫੇਰ ਪਿੱਛੋਂ ਸੂਆ ਬਣਾ ਦਿੱਤੇ ਦਾ। ਕੀ ਸਰ, ਇਹ ਵਿੱਚ ਵਾਲੀ ਕੋਈ ਦੀ ਜ਼ਿੰਮੇਵਾਰੀ ਨਹੀਂ, ਕੋਈ ਦਾ ਕੋਈ ਮਾਂ ਪਿਓ ਨਹੀਂ ਹੈਗਾ ਸਰ? ਸਰਕਾਰ ਦੇ ਬੰਦੇ ਦੋ ਤਿੰਨ ਆਉਂਦੇ ਆ, ਕੋਈ ਮੂੰਹ ਲਾ ਕੇ ਚੱਲ ਜਾਂਦੇ ਆ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਸਰ। ਰਾਤੀ ਲੋਕੀ ਸੁੱਤੇ ਹੁੰਦੇ ਆ, ਆਪਾਂ 2 ਵਜੇ ਉੱਠ ਕੇ ਆਪਣੀ ਦੁਕਾਨਾਂ ਦੇ ਅੱਗੋਂ ਸਰ ਪਾਣੀ ਕੱਢਦੇ ਆ। ਇਹਦੀ ਕੀ ਜ਼ਿੰਮੇਵਾਰੀ ਹੈ ਸਰ? ਮੈਨੂੰ ਤੁਸੀਂ ਇੱਕ ਵੈਸੇ ਆਪਣੀ ਤੁਸੀਂ ਦੇਖੋ ਸਾਹਿਬ, ਤਾਂ ਸੂਏ ਦਾ ਹਾਲ ਦੇਖੋ ਤੁਸੀਂ ਸਰ। ਨਹੀਂ ਤੁਸੀਂ ਸੂਏ ਦਾ ਕੰਮ ਲਾਣਾ ਬੰਦ ਕਰ ਦਿਓ, ਕਿਉਂ ਸੂਆ ਬਣਾਉਣ ਡਏ ਹੋ, ਲੋਕਾਂ ਦੇ ਘਰਾਂ ਦਾ ਬੇੜਾ ਗਰਕ ਕਰਨ ਡਏ ਹੋ? ਇਹ ਸਰ ਮੇਰੇ ਦੁਕਾਨ ਦੇ ਨਾਲ ਮੁੰਡੇ ਦਾ ਘਰ ਦਾ ਵਿਆਹ ਹੈਗਾ, ਤੀਜੀ ਵਾਰੀ ਪਾਣੀ ਆ ਗਿਆ ਸਰ ਇਹਦੀ ਦੁਕਾਨ ਦੇ ਅੰਦਰ। ਇਹਨਾਂ ਨੇ ਜੋ ਕੱਪੜਾ ਲੀੜਾ ਲਿਆ ਸਾਰਾ ਖਰਾਬ ਹੋ ਗਿਆ ਸਰ। ਕੌਣ ਜ਼ਿੰਮੇਵਾਰ ਆ ਸਰ? ਸਰਕਾਰ ਦੇ ਲੋਕਾਂ ਨੇ, ਬੰਦਿਆਂ ਨੇ, ਮਹਿਕਮੇ ਨੇ ਆਣਾ, ਮੂੰਹ ਲਾ ਕੇ ਚੱਲ ਜਾਣਾ, ਖਾਨਾ ਪੂਰਤੀ ਹੋਈ ਨਹੀਂ ਆ, ਕੋਈ ਨੇ ਕੋਈ ਨਹੀਂ ਸੁਣਨਾ ਸਰ। ਇਸ ਕਰਕੇ ਸਰ ਮੇਰੀ ਡੀਸੀ ਸਾਹਿਬ ਅੱਗੇ ਇੱਕੋ ਬੇਨਤੀ ਹੈਗੀ ਆ, ਇਹਦਾ ਹਾਲਾਤ ਦੇਖੋ ਇੱਕ ਵਾਰੀ ਆ ਕੇ ਸਰ। ਜਿਹਦੇ ਤਨ ਲੱਗਦੀ ਹੈ ਨਾ, ਉਹਨੂੰ ਪਤਾ ਹੁੰਦਾ ਸਰ। ਲੋਕੀ ਘਰੇ ਸੁੱਤੇ ਪਏ, ਆਪਾਂ ਆਪਣਾ ਹਾਲਾਤ ਦੇਖੋ ਸਰ। ਆਪਾਂ ਵੀ ਆਪਣੇ ਘਰੇ ਸਰ ਛੋਟੇ ਬੱਚੇ ਬੁੱਚੇ ਛੱਡ ਕੇ ਆਏ ਆ। ਹਾਲਾਤ ਤੁਸੀਂ ਇੱਕ ਵਾਰੀ ਆ ਕੇ ਮੌਕਾ ਤਾਂ ਚੈੱਕ ਕਰੋ। ਆਂਦੇ ਅਫਸਰ ਆਂਦੇ, ਮੂੰਹ ਲਾ ਕੇ ਚੱਲ ਜਾਂਦੇ ਸਰ। ਇਹਦੀ ਕੋਈ ਮਾਂ ਪਿਓ ਨਹੀਂ ਹੈਗਾ ਸਰ ਇਹਦਾ? ਮਹਿਕਮੇ ਨੇ ਐਡਾ ਤਗੜਾ ਪ੍ਰੋਜੈਕਟ ਲਾਇਆ, ਕੀ ਗੱਲ ਇਹਦਾ ਪਾਣੀ ਲੋਕਾਂ ਦੇ ਘਰਾਂ ਨੂੰ ਵੜਨ ਨੂੰ ਲਾਇਆ ਸਾਹਿਬ?
ਇਹ ਸੂਆ ਜਿਹੜਾ ਕਦੋਂ ਦਾ ਕੰਮ ਦਾ ਸਟਾਰਟ ਹੋਇਆ ਜੀ?
ਸਰ, ਪਿਛਲੇ ਸਾਲ ਵੀ ਇਹੀ ਦਿਨਾਂ 'ਚ ਮੇਰੀ ਦੁਕਾਨ ਦੇ ਅੰਦਰ ਪਾਣੀ ਆਇਆ ਸੀ। ਮੇਰੇ ਕੋਲ ਖਬਰਾਂ ਪਈਆਂ ਅਜੇ ਤੱਕ, ਮੇਰੇ ਕੋਲ ਇੱਕ ਇੱਕ ਫੋਟੋ ਪਈ ਇਹਨਾਂ ਨਾਲ। ਗੋਡੇ ਗੋਡੇ ਮੇਰੀ ਦੁਕਾਨ ਦੇ ਅੰਦਰ ਪਾਣੀ ਸੀਗਾ ਸਾਹਿਬ। ਮੇਰੀ ਕੱਪੜੇ ਦੀ ਦੁਕਾਨ ਹੈ, ਮੈਂ ਰੋਜ਼ ਕਿੱਥੋਂ ਦੁਕਾਨ ਸਵਾਰਾਂਗਾ, ਲਾਵਾਂਗਾ ਸਾਹਿਬ? ਹਾਲਾਤ ਤੁਸੀਂ ਆਪੇ ਦੁਕਾਨਦਾਰੀਆਂ ਦੇ ਦੇਖਿਓ ਕਿ ਅੱਗੇ ਹਾਲਾਤ ਕੀ ਹੈਗੇ ਦੁਕਾਨਦਾਰੀਆਂ ਦੇ। ਇਹ ਹਾਲਾਤ, ਉਸ ਤੋਂ ਬਾਅਦ ਇਹ ਚੀਜ਼ਾਂ ਦੀ ਮਾਰ ਸਰ, ਮੈਂ ਸਾਲ 'ਚ 3-3 ਲੱਖ ਰੁਪਏ ਦਾ ਨੁਕਸਾਨ ਰੋਜ਼ ਕਿੱਥੋਂ ਸਹਿ ਲਾਂਗਾ ਸਾਹਿਬ? ਸੋ ਮੇਰੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਇੱਕ ਬੇਨਤੀ ਹੈ, ਆ ਕੇ ਮੌਕਾ ਦੇਖੋ, ਲੋਕਾਂ ਦੇ ਘਰਾਂ ਦਾ ਹਾਲਾਤ ਦੇਖੋ ਕੀ ਆ।
ਮੇਰਾ ਨਾਮ ਸਵਰਨ ਦਾਸ ਹੈ ਜੀ।
ਇਹ ਕਿੱਥੇ ਤੋਂ?
ਇਹ ਥਰਿਆਲ ਚੌਂਕ ਦੇ ਆਏ ਜੀ ਹੈ ਜੀ। ਮੇਰਾ ਇਹ ਘਰ ਹੈ ਜੀ। ਮੇਰੇ ਮੁੰਡੇ ਦਾ ਇੱਕ ਮਹੀਨਾ ਰਹਿ ਗਿਆ ਵਿਆਹ ਨੂੰ ਹੈ। ਮੇਰਾ ਪਾਣੀ, ਮੈਂ ਤਿੰਨ ਚਾਰ ਵਾਰੀ ਪਾਣੀ ਕੱਢ ਚੁੱਕਾ। ਮੈਂ ਵਿਆਹ ਦਾ ਕੰਮ ਕਰਾਂ ਜਾਂ ਮੈਂ ਪਾਣੀ ਕੱਢਾਂ? ਮੇਰਾ ਪੂਰਾ ਸਮਾਨ, ਕੁਛ ਕੱਪੜੇ ਵਿਆਹ ਦੇ ਵੀ ਲਏ ਨੇ, ਉਹ ਵੀ ਸਾਰੇ ਖਰਾਬ ਹੋ ਗਏ। ਮੈਂ ਕੀ ਕਰਾਂ ਦੱਸੋ? ਰਜਾਈਆਂ ਸਭ ਕੁਝ ਖਰਾਬ ਹੋ ਗਏ, ਮੇਰੇ ਬੈੱਡ ਖਰਾਬ ਹੋ ਗਏ ਮੇਰੇ। ਹੈਂ, ਅੰਦਰ ਮੈਂ ਲਗਾ ਵੜਨ ਤੇ ਸੱਪ ਆ ਗਿਆ। ਹੈਂ, ਉਹ ਸੱਪ ਕੋਲੋਂ ਮੈਂ ਮਸਾਂ ਬਚਿਆ। ਪਾਣੀ ਪਾਣੀ ਹੈ ਵਿੱਚ, ਉਹ ਸੱਪ ਲੱਭਾ, ਬੜੀ ਮੁਸ਼ਕਲ ਲੱਭਿਆ ਉਹ। ਤੇ ਮੈਂ ਉਹਨੂੰ ਬੜੀ ਮੁਸ਼ਕਲ ਨਾਲ ਕਾਬੂ ਕੀਤਾ ਸੱਪ। ਪਾਣੀ ਵਿੱਚ ਹੀ ਆਇਆ ਪੂਰੇ ਘਰ ਪਾਣੀ ਪਾਣੀ ਹੈ। ਮੈਂ ਜਿੱਦਾਂ ਮੈਂ ਉਹ ਪਾਣੀ ਨੂੰ ਦੇਖ ਰਿਹਾ, ਘਰਾਂ ਦਾ ਪਾਣੀ ਕੱਢ ਰਿਹਾ ਸੀ ਤੇ ਸੱਪ ਵੀ ਆ ਗਿਆ ਨਾਲ ਹੀ। ਬੜੀ ਮੁਸ਼ਕਲ ਬਚਿਆ ਸੱਪ ਕੋਲੋਂ ਵੀ। ਹਾਂਜੀ, ਛੋਟੇ ਛੋਟੇ ਬੱਚੇ।
ਨੁਕਸਾਨ ਦੇਖ ਲਓ ਜੀ, ਮੈਂ ਕੋਈ ਘਰ ਹੋਰ ਬਣਾਇਆ। ਦੁਕਾਨਦਾਰ ਵੀ ਇੱਥੇ ਜਿਹਦੇ ਕੋਲ ਕੱਪੜੇ ਲਏ ਨੇ ਸਾਰੇ ਵਿਆਹ ਦੇ, ਉਹ ਸਾਰੇ ਸਿੱਜ ਗਏ, ਸਾਰੇ ਬਰਬਾਦ ਹੋ ਗਏ ਮੇਰਾ। ਮੈਂ ਦੱਸੇ ਦਿਹਾੜੀਦਾਰ ਬੰਦਾ, ਮੈਂ ਕੀ ਕਰਾਂ? ਪਾਣੀ ਜਿਹੜਾ ਜੀ 40 ਘਰ ਨੇ ਜਿਹੜੇ ਪਿੰਡ ਦਾ, ਮੁਹੱਲੇ ਦਾ ਪਾਣੀ ਵੀ ਇੱਥੇ ਆਉਂਦਾ, ਸੂਏ ਦਾ ਪਾਣੀ ਜਿੰਨਾ ਵੀ ਸਾਰਾ ਇੱਥੇ ਆ। ਉਹ ਪਿੱਛੋਂ ਸਿਧੋੜੀ BSF ਦਾ ਸਾਰਾ ਪਾਣੀ ਇੱਥੇ ਆ ਗਿਆ, ਇਸੇ ਨੁੱਕਰ 'ਚ ਪਾਣੀ ਆਇਆ। ਪਾਣੀ ਦਾ ਕੋਈ ਹੱਲ ਕੋਈ ਆਹੀ ਕਰ ਹੀ ਨਹੀਂ ਸਕਦੇ, ਕੀ ਕਰੀਏ? ਮਿੱਟੀ ਲੈ ਕੇ ਕੋਈ ਬੰਨ ਮਾਰਾ, ਉੱਧਰ ਬੰਨ ਮਾਰੀ ਤਾਂ ਉੱਧਰੋਂ ਰੁੜ ਜਾਏ, ਜੇ ਉੱਧਰੋਂ ਮਾਰੀ ਤਾਂ ਉੱਧਰ ਰੁੜ ਜਾਏ। ਬੜਾ ਔਖਾ ਕੰਮ ਹੈ ਯਾਰ ਭਾਈ। ਵਜੇ ਤੱਕ ਮੈਂ 2 ਵਜੇ ਦਾ ਉੱਠੇ ਦਾ, ਤਾਂ 2 ਵਜੇ ਦਾ ਮੈਂ ਪਾਣੀ ਕੋਈ ਇੱਧਰੋਂ ਕੱਢਾਂ, ਕੋਈ ਇੱਧਰੋਂ ਕੱਢਾਂ, ਪਿੱਛੋਂ ਇੰਨਾ ਕੁ ਪਾਣੀ ਆਏਗਾ ਵੀ ਕੋਈ ਹੱਲ ਹੀ ਨਹੀਂ ਰਿਹਾ ਬਾਅਦ 'ਚ। ਮੰਗ ਕੇ ਆ ਵੀ ਮੇਰਾ ਪਾਣੀ ਦਾ ਹੱਲ ਹੋਣਾ ਚਾਹੀਦਾ। ਸੂਆ ਵੀ ਜੋ ਵੀ ਹੈ, ਸੂਏ ਦਾ ਪਾਣੀ ਵੀ ਟੁੱਟਿਆ ਸਾਰਾ, ਉਹ ਵੀ ਸਾਰਾ ਹੀ ਆ ਗਿਆ ਅੰਦਰ ਇੱਧਰ।
ਸਰ, ਮੇਰਾ ਨਾਮ ਉਮੇਸ਼ ਕੁਮਾਰ ਹੈਗਾ ਜੀ, ਮੈਂ ਪਿੰਡ ਥਰਿਆਲ ਦਾ ਵਾਸੀ ਹੈਗਾ। ਦੇਖੋ ਜੀ, ਸਾਡੇ ਇੱਥੇ ਚੌਂਕ ਦੇ ਵਿੱਚ ਇੰਨਾ ਪਾਣੀ ਆਇਆ, ਇਹ ਸੂਏ ਦਾ ਪਾਣੀ ਆਇਆ, ਜਿੰਨਾ ਵੀ ਆ ਸਾਰਾ ਸੂਏ ਦਾ ਪਾਣੀ ਸਾਡੇ ਘਰਾਂ 'ਚ ਪਾਣੀ ਵੜ ਗਿਆ। ਸਾਨੂੰ ਡੀਸੀ ਸਾਹਿਬ ਨੂੰ ਤੇ ਮਹਿਕਮੇ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਸਾਡਾ ਹੱਲ ਕਰੋ। ਆਪਾਂ ਬਹੁਤ ਹੋ ਗਿਆ, ਜਿੰਨੀ ਵਾਰ ਵਰਖਾ, ਹਫ਼ਤੇ ਤਿੰਨ ਵਾਰ ਵਰਖਾ, ਤਿੰਨ ਵਾਰੀ ਪਾਣੀ ਸਾਰਾ ਸਾਡੇ ਘਰਾਂ 'ਚ ਆ ਜਾਂਦਾ। ਪੂਰਾ ਸੂਆ ਟੁੱਟ ਕੇ, ਟੁੱਟ ਕੇ ਪੂਰਾ ਪਾਣੀ ਵਿੱਚ, ਪੈਲੀਆਂ ਦੇ ਵਿੱਚ ਪਾਣੀ ਪੂਰਾ ਹੋਇਆ ਵਿੱਚ। ਬੰਦਾ ਕੀ ਕਰੇ? ਪਰੇਸ਼ਾਨ ਹੋ ਗਿਆ ਆਪਾਂ ਵੀ ਪਾਣੀ ਕੱਢ ਕੱਢ ਕੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਈ, ਬਹੁਤ ਨੁਕਸਾਨ ਹੋ ਗਿਆ। ਬੈੱਡਾਂ ਤੱਕ ਪਾਣੀ ਚੱਲ ਗਿਆ ਅੰਦਰ, ਪੂਰਾ ਪਾਣੀ ਹੋ ਗਿਆ ਅੰਦਰ, ਪਾਣੀ ਪਾਣੀ ਹੋ ਗਿਆ। ਕਮਰਿਆਂ ਦੇ ਵਿੱਚ, ਅਲਮਾਰੀਆਂ ਦੇ ਵਿੱਚ ਕੱਪੜੇ ਭਰੋ ਗਿਆ ਪਾਣੀ ਨਾਲ, ਸੋਫੇ ਭਰੋ ਗਿਆ, ਬੈੱਡ ਭਰੋ ਗਿਆ, ਸਭ ਕੁਝ ਪਾਣੀ ਪਾਣੀ ਹੋ ਗਿਆ ਅੰਦਰ ਵੀ। ਕੀ ਕਰੀਏ ਆਪਾਂ?
ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਸਾਡੀ ਇਹੀ ਮੰਗ ਹੈ ਕਿ ਸਿਰ ਹੱਲ ਕਰੋ, ਸੂਏ ਦਾ ਹੱਲ ਕਰੋ। ਇਹ ਜਿੰਨਾ ਪਾਣੀ ਸੂਏ ਦਾ ਸਾਰਾ ਆਂਦਾ ਹੈ, ਕੁਝ ਬੰਦੇ ਉੱਥੇ ਸੂਆ ਤੋੜਦੇ ਆ, ਤੋੜਨ ਦੇ ਕਾਰਨ ਵੀ ਜਿਹੜਾ ਸਾਰਾ ਪਾਣੀ ਇੱਥੇ ਆ ਜਾਂਦਾ ਹੈ।